ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਸਾਰੇ ਭਰਾ ਕਬੂਤਰਾਂ ਦੇ ਠੀਕ ਠਾਕ ਆ? ਲਓ ਜੀ ਬਾਈ, ਇਹਦੇ ਲੱਗੇ ਆ ਰੰਗ ਲਾਉਣ ਤੇ ਇਹਦੇ ਰੰਗ ਰੁੰਗ ਲਾ ਕੇ ਦਿਖਾਉਣੇ ਆ ਤੁਹਾਨੂੰ। ਮਾਰਦੀ, ਚੱਲ ਮਾਰ, ਲੰਮਾ ਮਾਰੀ, ਚੱਲ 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 ਸਾਲਿਆ। ਲਓ ਬਾਈ, ਮਾੜੀ ਨਿਗਾਹ ਮਾਰ ਲਈ ਕਿਉਂਕਿ ਪਾਣੀ ਅੱਜ ਵੱਧ ਲਾਇਆ ਨਾ ਥੋੜਾ ਜਿਹਾ, ਤਾਂ ਕਰਕੇ। ਉੱਠ ਗਿਆ। ਬਾਕੀ ਰਾਂ ਜੀ ਕਰਦਾ ਹੁੰਦਾ, ਇਹਦਾ ਖੰਭ ਟੁੱਟਿਆ ਇੱਕ ਨਾ। ਲਓ ਬਾਈ ਜੀ, ਕਿੱਧਰ ਗਿਆ ਓਏ? ਆ ਗਿਆ। ਕੁਛ ਤਾਂ ਨਾ ਹਵਾ ਹੀ ਵਗੀ ਜਾਂਦੀ। ਲਓ ਬਾਈ ਜੀ, ਜਿਹੜੀਆਂ ਬਾਜ਼ੀਆਂ ਉੱਡਿਆ ਝਾਲਰ ਬਗਲ ਵਾਲਾ ਅੱਜ ਫੇਰ ਛੱਡਿਆ ਘਰੇ। ਤੇ ਉਹ ਦੋ ਕਬੂਤਰੀਆਂ ਹੀ ਛੱਡ ਦੇ ਜਿਹੜੀਆਂ ਉਹ ਪਰਲੇ ਜਾਲ ਵਾਲੀਆਂ। ਹਾਂ ਹਾਂ ਹਾਂ। ਲਓ ਜੀ ਬਾਈ, ਆ ਜਾਂਦਾ। ਲਓ ਜੀ ਬਾਈ ਜੀ, ਧੁੱਪ ਨਿਕਲ ਆਈ ਤੇ ਪਸ਼ੂ ਦੇਈਏ ਕਰ। ਉਹ ਆਉਂਦਾ ਬੰਦਾ ਸਾਡਾ, ਅੱਜ ਛੁੱਟੀ ਆ ਇਹਨਾਂ ਨੂੰ, ਕੱਲ ਨੂੰ ਛੁੱਟੀਆਂ ਮਿਲ ਜਾਣਗੀਆਂ ਸਕੂਲੋਂ ਵੀ। ਤੇ ਪਸ਼ੂ ਬਦਲ ਗਈ, ਧੁੱਪ ਚੜ ਗਈ। ਪਹਿਲਾਂ ਤਾਂ ਮਾਹੌਲ ਠੰਡਾ ਜਿਹਾ ਹੀ ਸੀ। ਲਓ ਜੀ ਬਾਈ ਜੀ, ਜੋਤਾ ਖੜਾ ਤੇ ਕਬੂਤਰ ਆਪਣੇ ਤਾੜਦੇ ਸੀਗੇ, ਰੱਤੀ ਜੀ ਪੈ ਗਈ ਸੀ ਜਿਹੜੀ ਇਹ ਸਾਲੀ ਤੇ ਦੂਜੇ ਸਾਰੇ ਸੂਰਜ ਉੱਠ ਗਿਆ ਥੱਲੇ ਭੱਜ ਗਿਆ। ਤੇ ਕਬੂਤਰ ਨੇਰੀ ਬਾਹਲਾ ਚੱਲੀ ਜਾਂਦਾ ਬਾਈ, ਮੌਸਮ ਥੋੜਾ ਜਿਹਾ ਤੜਕੇ ਫਿਰ ਛੱਡਣੇ ਕਬੂਤਰ ਇੱਕ ਵਾਰੀ ਬੈਠੇ ਆ। ਤੇ ਕੱਲ੍ਹ ਆ ਵਾਹਣ ਵੂਹਣ ਵਾਹਤਾ, ਹੁਣ ਇਹ ਛੱਡਾਂਗੇ ਪਾਣੀ ਧਾਣੀ, ਇਹਦੀ ਰੌਣੀ ਕਰ ਦਿਆਂਗੇ, ਨਾਲੇ ਇਹਨਾਂ ਨੂੰ, ਨਾਲੇ ਸਾਰੀ ਜਵਾਬ। ਇਹ ਨਵੇਂ ਆਏ ਸਗੋਂ ਬਹਿ ਜਾਣ ਨਾ, ਆਹ ਬਹਿ ਜੇ ਇੱਕ ਤਾਂ, ਤੇ ਰੱਤੀ ਤਾਂ ਪਈ ਗਈ, ਉਹ ਤਾਂ ਪਈ ਜਾਊ। ਲਓ ਬਈ ਮਿੱਤਰੋ, ਮੌਸਮ ਹਾਂ ਬੱਦਲ ਕੱਢੀ ਖੜਾ ਰੱਬ। ਇੱਕ ਤਾਂ ਨੀਲਾ ਫਿਰਦਾ, ਹਰੀ ਬਗਲ ਵਾਲਾ ਫਿਰਦਾ ਤੇ ਝਾਲਰ ਬਗਲ ਪੂੰਝੇ ਵਾਲਾ ਫਿਰਦਾ। ਲਓ ਜੀ ਬਾਈ, ਨੀਲਾ ਤਾਂ ਬਹਾ ਲਿਆ ਤੇ ਆ ਵੀ ਬਹਿ ਜੂਗਾ। ਆਇਆ, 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 ਆਇਆ। ਲਓ ਜੀ ਬਾਈ ਜੀ, ਲਓ ਜੀ ਬਾਈ ਮਿੱਤਰੋ, ਅਸੀਂ ਚੱਲ ਪਏ ਫਰੀਦਕੋਟ ਸ਼ਹਿਰ ਨੂੰ। ਯੁੱਧਵੀਰ ਮਾਣਕ ਦੇ ਨਾਲ ਜਾਣਾ ਸੀ, ਨਾਲੇ ਲੈ ਕੇ ਆਉਣੇ ਬਦਾਮ ਤੇ ਨਾਲੇ ਕੱਪੜੇ ਲਿਆਉਣੇ ਦੋਵਾਂ ਭਰਾਵਾਂ ਦੇ। ਚਲੋ ਠੀਕ ਆ ਬਾਈ ਜੀ, ਛਤਰੀ ਆਪਣੀ ਲੱਗੀ ਪਈ ਆ, ਇਹ ਲਾਹ ਦਿਆਂਗੇ ਤੇ ਉਹ ਬਦਾਮ ਪਾਉਣੇ ਉਹਨੂੰ, ਤਾਂ ਘਰੇ ਛੱਡ ਕੇ ਗਏ ਆ, ਕੱਪੜੇ ਉਹਦੇ ਮੇਚੇ ਦੇ ਲੈ ਆਵਾਂ। ਲਓ ਜੀ ਬਾਈ ਜੀ, ਖਿੱਚਤੀ। ਲਓ ਜੀ ਬਾਈ, ਖਿੱਚਤੀ ਆ ਤਿਆਰੀ ਤੇ ਆਪਾਂ ਚੱਲ।
ਲਓ ਜੀ ਬਾਈ ਜੀ, ਲੇਟ ਹੋ ਗਏ ਸੀ, ਫਰੀਦਕੋਟ ਉੱਠ ਗਏ, ਉੱਥੇ ਉਹ ਕੰਟੀਨ 'ਚ ਉਹਨਾਂ ਨੂੰ ਕੋਈ ਕੰਮ ਸੀਗਾ ਤੇ ਆਪਾਂ ਹੋ ਗਏ ਲੇਟ, ਤੇ ਤਾਂ ਕਰਕੇ ਹੁਣ ਕਬੂਤਰਾਂ ਨੂੰ ਸੈਟਿੰਗ ਵੈਟਿੰਗ ਕਰਦੇ ਆ, ਇਹਨਾਂ ਨੂੰ ਪਾਣੀ ਪੂਣੀ ਦਿੰਨੇ ਆ ਜਿਹੜੇ ਛੱਡਣੇ ਆ। ਆਖਰ ਤਾਂ ਆਪਣਾ ਤੇ ਸਾਰੇ ਕਬੂਤਰ ਓਕੇ ਆ। ਤੇ ਬਾਕੀ ਹੁਣ ਬਾਈ ਵੇਹਣੇ ਆ ਹਿਸਾਬ ਕਿਤਾਬ ਇਹਨਾਂ ਦਾ ਵੀ ਕੀ ਬਣਦਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਜੀ ਭੁੱਲ ਚੁੱਕ ਦੀ ਖਿਮਾ, ਅੱਜ ਹੋ ਗਏ ਲੇਟ, ਲੇਟ ਹੋਣ ਕਰਕੇ ਤੇ ਥੋੜ੍ਹਾ ਜਿਹਾ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਭੁੱਲ ਚੁੱਕ ਦੀ ਖਿਮਾ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ।